ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਬੇਨਤੀ ਹੈ ਤੁਹਾਨੂੰ ਕਿ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ ਕਿਤੇ ਵੀ ਤੁਸੀਂ ਖਰੀਦਦਾਰੀ ਕਰਦੇ ਜੀ। ਸੱਜਣੋ, ਪਹੁੰਚ ਗਏ ਹਾਂ ਪਿੰਡ ਸੁਰ ਸਿੰਘ ਬਾਈ ਲਵ ਜੀ ਦੇ ਫਾਰਮ ਦੇ। ਦੋ ਗਾਵਾਂ ਦੀ ਡਿਟੇਲ ਸਾਂਝੀ ਕਰਨ ਲੱਗੇ ਆ, ਜੁੜੇ ਰਹੋ ਐਂਡ ਤੱਕ। ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਸੱਜਣੋ, ਜਰਸੀ ਕ੍ਰਾਸ ਦੇ ਵਿੱਚ ਆ। ਬਾਕੀ ਵਧੇਰੇ ਜਾਣਕਾਰੀ ਆਪਾਂ ਲੈ ਲਵ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦੇਣੀ ਆ। ਤਸੱਲੀ ਤੁਹਾਡਾ ਕੰਮ ਆ, ਆ ਕੇ ਕਰਨਾ, ਕਰਕੇ ਲੈ ਕੇ ਜਾਇਆ ਕਰੋ, ਬਾਅਦ ਚ ਕਿਸੇ ਨੂੰ ਕੋਈ ਲਾਮਾ ਨਹੀਂ ਦੇਣਾ। ਬਾਈ ਲਵ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਕਿੱਦਾਂ ਵੀਰ?
ਬੜੀ ਕਿਰਪਾ ਸਤਿਗੁਰ ਦੀ ਜੀ।
ਸ਼ੁਕਰ ਹੈ ਪ੍ਰਮਾਤਮਾ।
ਹਾਂਜੀ ਹਾਂਜੀ।
ਐਡਰੈਸ ਕਰੀਏ ਨੋਟ ਬਾਈ।
ਐਡਰੈਸ ਬਾਈ ਜੀ ਆਪਣਾ ਪਿੰਡ ਸੁਰ ਸਿੰਘ ਹੈ, ਜ਼ਿਲ੍ਹਾ ਤਰਨਤਾਰਨ ਹੈ, ਤਹਿਸੀਲ ਪੱਟੀ ਹੈ।
ਠੀਕ ਆ।
ਹਾਂਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਨੜਿਨਵੇਂ ਇੱਕ ਬਤਾਲੀ ਬੱਤੀ ਚਾਰ ਤਰੇਹਠ।
ਠੀਕ ਆ ਜੀ।
ਹਾਂਜੀ।
ਸ਼ੁਰੂਆਤ ਕਰੀਏ ਸੂਈ ਸਵਾਈਆਂ ਵਹਿੜਾਂ ਤੋਂ, ਇਹ ਤੋਂ ਹੀ ਕਰ ਲਈਏ।
ਸੂਈ ਸਵਾਈ ਸੂਈ ਇੱਥੋਂ ਕਰ ਲਈਏ ਜੀ।
ਠੀਕ ਹੈ ਜੀ।
ਹਾਂਜੀ।
ਮਗਰ ਵੱਛੀ ਲਾਵਾ?
ਮਗਰ ਵੱਛੀ ਸੰਧੂ ਸਾਹਿਬ ਯਾਰ ਸ਼ਹਿਰ ਦੀ ਆਦੀ ਸਾਹਿਬ, ਬਹੁਤ ਚੰਗੀ, ਬਹੁਤ ਚੰਗੀ।
ਵੱਛੀ ਬੜੀ ਟੌਪ ਆਈ ਹੈ ਨਾ। ਓਕੇ ਓਕੇ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਕੋਈ ਦੁੱਧ ਜਾਂ ਬੋਲਾ ਲਾ ਲਈਏ, ਕਿੰਨੇ ਕੁ ਦਿਨਾਂ ਦੀ ਸੂਈ ਸਹੀ ਆ?
ਆਹ ਵੀ ਗਾਂ ਬਹੁਤ ਜ਼ਿਆਦਾ ਚੰਗੀ ਹੈ ਜੀ। ਸੰਧੂ ਸਾਹਿਬ ਪਰਸੋਂ ਵੈੜ ਸੂਈ ਆ ਜੀ।
ਬੌਲਾ ਕਿੰਨਾ ਉਹ ਫਿਰ ਫਿਲਹਾਲ?
ਬੌਲਾ ਬਾਰਾਂ ਤੇਰਾਂ ਕਿਲੋ ਬੌਲਾ ਜੀ, ਠੰਡਾ ਠਾਰਿਆ।
ਅੱਛਾ, ਤੋਰ ਕੇ ਲਓ, ਕਰਮਾਂ ਵਾਲੀ ਨੂੰ ਤੋਰ ਕੇ।
ਹਾਂਜੀ। ਲਓ ਜੀ
ਕ੍ਰਾਸ ਆ ਵੱਛੀ, ਆਰਸ਼ਰ ਕ੍ਰਾਸ ਆ ਗਈ। ਠੀਕ ਹੈ ਜੀ।
ਸੰਧੂ ਸਾਹਿਬ, ਦੁੱਧ ਮੱਝਾਂ ਵਰਗਾ, ਮੱਝਾਂ ਵਰਗੀਆਂ ਗਾਵਾਂ ਨੇ, ਦੁੱਧ ਵੀ ਮੱਝਾਂ ਵਰਗਾ।
ਅੱਛਾ ਅੱਛਾ ਅੱਛਾ, ਠੀਕ।
ਹਾਂਜੀ ਹਾਂਜੀ। ਕਾਹਲੀ ਪੈਂਦੀ ਥੋੜੇ ਬੱਚੇ ਨਾਲ ਕਰਦੀ ਆ।
ਅੱਛਾ ਜੀ, ਓਕੇ
ਵੇਖੋ ਲੇਵਾ ਲੂਆ ਕਰੀਆਂ, ਸਫਾਈਆਂ ਚੈੱਕ ਕਰਾਓ ਵੱਛੀ ਦੀ।
ਓਕੇ।
ਹਾਂਜੀ। ਬੂਥੀ ਬਾਥੀ ਚੈੱਕ ਕਰਾਓ, ਕਿੱਡੀ ਸੋਹਣੀ ਲੱਗੀ ਆ।
ਨਹੀਂ ਸੋਹਣੀ ਆ।
ਬੱਚੇ ਦਾ ਬੜਾ ਕਰਦੀ ਵਿਚਾਰੀ।
ਲਓ ਜੀ,
ਆਹ ਵੇਖੋ।
ਚੰਗੀ ਆ ਵੈੜ ਹਨਾ, ਜਿੰਨੀ ਹੈਗੀ ਆ ਸਾਰੀ ਚੰਗੀ ਆ, ਖਰੀ ਆ।
ਹਾਂਜੀ ਹਾਂਜੀ। ਸੰਧੂ ਸਾਹਿਬ ਗਾਂ ਵੀ ਮੱਝਾਂ ਵਰਗੀ ਤੇ ਦੁੱਧ ਵੀ ਮੱਝਾਂ ਵਰਗਾ।
ਪੁੜੇ ਪੜੇ ਚੁੱਕ ਕੇ ਅਜੇ ਸਿੱਧੀ ਹੋਣ ਡਈ ਆ।
ਸਿੱਧੀ ਹੁੰਦੀ, ਸਿੱਧੀ ਹੁੰਦੀ।
ਦੁੱਧ ਫਿਰ ਲਵ ਕਿੰਨਾ ਕੁ ਐਡ ਨਾ ਕਰ ਜੂਗੀ? ਪੰਦਰਾਂ ਕਿਲੋ ਕਰ ਜੂ।
ਦੁੱਧ ਸੰਧੂ ਸਾਹਿਬ ਇਹ ਚੌਦਾਂ ਪੰਦਰਾਂ ਸੋਲਾਂ ਕਿਲੋ ਦੁੱਧ ਚਵਾ ਦੂ ਠਾਰਿਆ। ਬਾਕੀ ਵੀਰ ਭਰਾ ਆਪਣੇ ਤੋਂ ਜ਼ਿਆਦਾ ਸਿਆਣੇ ਆ, ਸਮਝ ਲਾਵੇ ਕੋਈ ਆਪਣੀ।
ਤੇ ਰੇਟ ਇਹਦਾ ਬਾਈ?
ਸੰਧੂ ਸਾਹਿਬ ਆਪਾਂ ਧਾਰਾਂ ਮਰਾ ਦਈਏ ਪਹਿਲਾਂ, ਚਵਾਈ ਚੈੱਕ ਕਰਾਈਏ।
ਮਰਵਾ ਦੇ, ਮਰਵਾ ਦੇ।
ਇਹ ਨਾ ਕੋਈ ਵੀਰ ਆਖੇ ਗਰਮ ਆ ਤੇ ਐ ਆ ਤੇ ਜੋ ਆ।
ਨਹੀਂ ਨਹੀਂ, ਤਸੱਲੀ ਕਰਨਾ।
ਤਸੱਲੀ ਤਸੱਲੀ, ਭਾਵੇਂ ਦੋ ਡੰਗ ਛੱਡ ਕੇ ਕੋਈ ਚਾਰ ਡੰਗ ਆਪਣੇ ਘਰੇ ਚੋ ਕੇ ਤਸੱਲੀ ਕਰੇ ਕੋਈ।
ਹੂੰ, ਓਕੇ ਓਕੇ, ਠੀਕ ਆ।
ਹਾਂਜੀ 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 ਹਾਂਜੀ। ਆ ਵੇਖੋ ਇੱਧਰ ਵਾ, ਨਾਲ ਹੀ ਪਸਮ ਜਾਂਦੀ ਹੈ, ਕੋਈ ਵੰਗੇ ਦੀ ਲੋੜ ਨਹੀਂ, ਕੋਈ ਭਾਰੇ ਦੀ ਨਹੀਂ।
ਹੂੰ,
ਵੇਖੋ ਇੱਧਰ ਵੇਖੋ,
ਵਾਹ, ਓਕੇ ਓਕੇ, ਚੱਲ ਬਸ ਕਰ।
ਇੱਧਰ ਵੇਖੋ,
ਲਓ ਜੀ।
ਬਹੁਤ ਜ਼ਿਆਦੀ ਠੰਡੀ, ਬੀਬੀ ਚੋਲੇ ਬੰਦਾ ਚੋਲੇ, ਪਰਵਾਹ ਹੀ ਕੋਈ ਨਹੀਂ ਇਹਨੂੰ ਸੰਧੂ ਸਾਹਿਬ।
ਅੱਛਾ,
ਹਾਂਜੀ ਹਾਂਜੀ।
ਓਕੇ, ਪਸਮਾਈ ਹੈ ਨਾ?
ਪਸਮਾਈ ਨਾਲ ਹੀ ਜੀ।
ਓਕੇ, ਕਿੱਥਾਂ ਨੇੜ ਤੋਂ ਚੈੱਕ ਕਰਵਾ ਦਈਏ ਨਾ।
ਹਾਂਜੀ ਹਾਂਜੀ, ਬਹੁਤ ਪਿਆਰਾ ਥਣ ਲੱਗਾ ਸੰਧੂ ਸਾਹਿਬ, ਪੂਰਾ ਹੱਥੀ ਚਵਾਈ ਵਾਲਾ।
ਵਾਹ, ਵਾਕਈ ਗੁਲਾਬੀ ਵਾਈਟ।
ਹਾਂਜੀ ਹਾਂਜੀ।
ਤੇ ਲਵ ਫਿਰ ਕਿੰਨੇ ਦੀ ਦੇ ਦਈਏ ਬਾਈ?
ਸੰਧੂ ਸਾਹਿਬ, ਮੁੱਲ ਕਰ ਲਈਏ ਪਚਵੰਜਾ ਹਜ਼ਾਰ ਰੁਪਈਆ।
ਜੈਸ ਨੋ, ਸਹੀ ਜੀ, ਜਾਇਜ਼ ਜੀ ਕਰਕੇ ਦੇ ਦੀ।
ਸਫਾਈਆਂ ਚੈੱਕ ਕਰਾਓ ਵੱਛੀ ਨੂੰ ਇੱਧਰ।
ਬਿਲਕੁਲ, ਮੈਂ ਜਾਇਜ਼ ਜੀ ਕਰਕੇ।
ਇੱਧਰ ਦੇਖੋ। ਜੈ ਜੀ ਕਰਕੇ ਇੱਕੋ ਗੱਲ ਹੀ, ਸਾਰੀਆਂ ਕਸਰਾਂ ਕੱਢ ਕੇ ਪੰਤਾਲੀ ਹਜ਼ਾਰ ਦੀ ਗਾਂ ਦੇ ਦਾਂਗੇ।
ਹੂੰ ਇੱਕੇ ਨਹੀਂ, ਹੋਰ ਹਜ਼ਾਰ ਛੱਡ ਦੇ,
ਹਾਂਜੀ, ਦੋ ਹੀ ਛੱਡ ਦਈਏ, ਤਰਤਾਲੀ ਹਜ਼ਾਰ ਦੀ।
ਤਰਤਾਲੀ,
ਸੰਧੂ ਸਾਹਿਬ, ਜਿਹੜੇ ਆਪਾਂ ਅੱਜ ਰੇਟ ਕਰਦੇ ਨੇ, ਵੀਰਾਂ ਭਰਾਵਾਂ ਨਾਲ ਸਾਨੂੰ ਵੀ ਨੀ ਬਾਹਰੋਂ ਮਿਲਣੀਆਂ।
ਤਰਤਾਲੀ ਦੀ
ਆਪਾਂ ਭਾਣਾ ਲਈਆਂ, ਭਾਣਾ ਦੇ ਦੇਣੀਆਂ। ਕੋਈ ਵੀਰ ਭਰਾ ਵੇਚਣਾ ਹੋਵੇ, ਖੜੇ ਕਮਾਈ ਕਰੇ ਜਾ ਕੇ।
ਚੱਲ ਦੇ ਦੀ, ਦੇ ਦੀ ਤਰਤਾਲੀ ਦੇ ਦੇ।
ਹਾਂਜੀ ਹਾਂਜੀ।
ਆ ਇਹਨੂੰ ਕਰ ਦੂਜੀ ਨੂੰ ਵਿਖਾਈਏ ਹਨਾ।
ਇੱਧਰ ਦੇਖੋ,
ਦੂਜੀ ਵੀ ਚੰਗੀ ਤਾਜੀ ਸੂਈ ਹੈ, ਮਗਰ ਵੱਛੀ ਇਹਦੇ ਵੀ
ਤਾਜੀ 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 ਸੰਧੂ ਸਾਹਿਬ, ਤਾਜੀ। ਮਗਰ ਦੋਵਾਂ ਦੇ ਮਗਰ ਵੱਛੀ ਆ ਜੀ।
ਵੱਛੀ ਆ ਹਨਾ, ਇਹ ਵੀ ਚੰਗੀ ਆ।
ਇੱਧਰ ਦੇਖੋ, ਬਹੁਤ ਜ਼ਿਆਦੀ ਸਫਾਈਆਂ ਸਫਾਈਆਂ, ਕੱਟ ਵਾਲਾ ਲੇਵਾ ਲੱਗਾ ਸੰਧੂ ਸਾਹਿਬ।
ਓਕੇ, ਹਾਂ ਹਾਂ ਹਾਂ। ਲਓ ਸੱਜਣੋ, ਕੱਟ ਵਾਲਾ ਲੇਵਾ ਇਹ ਤੇ।
ਸੰਧੂ ਸਾਹਿਬ, ਛੇ ਦੋ ਫੈਨ ਆਉਂਦੀ ਹੈ ਜੀ, ਆਪਾਂ ਨੂੰ ਸਾਈ ਬਿਆਨੇ ਦੀ ਕੋਈ ਗੱਲ ਹੀ ਨਹੀਂ। ਮੇਰਾ ਵੀਰ ਭਰਾ ਕੋ ਦੁੱਧ ਖੜ ਕੇ ਤੇ ਭਾਵੇਂ ਫੈਨ ਕਢਾ ਕੇ ਵੇਚ ਦੇ ਗਾਂ ਦੀ।
ਚੱਲ ਤੋਰ ਮੇਰਾ ਵੀਰ।
ਹਾਂਜੀ ਹਾਂਜੀ।
ਲਓ ਮਗਰ ਜਰਸੀ ਵੱਛੀ ਆ ਗਈ ਸੱਜਣ।
ਜਰਸੀ ਦੀ, ਜਰਸੀ ਦੀ ਜੀ।
ਠੀਕ ਆ। ਦੁੱਧ ਹੁਣ ਕਿੰਨਾ ਹੋਊ?
ਸੰਧੂ ਸਾਹਿਬ, ਗਿਆਰਾਂ ਬਾਰਾਂ ਕਿਲੋ ਦੁੱਧ ਆ ਜੀ। ਕੋਈ ਵੀਰ ਭਰਾ ਗਿਆਰਾਂ ਗਿਆਰਾਂ ਮੰਨ ਕੇ ਆਪਣੇ ਨਾਲ ਸੌਦਾ ਕਰੇ।
ਗਿਆਰਾਂ ਕਿਲੋ। ਓਕੇ ਓਕੇ,
ਸਫਾਈਆਂ ਵੱਛੀ ਦੀਆਂ ਚੈੱਕ ਕਰਾਓ, ਕੱਟ ਵਾਲਾ ਲੇਵਾ ਲੱਗਾ ਜੋ।
ਥਾਨ ਚੰਗਾ ਲੱਗਾ ਹਨਾ।
ਹਾਂਜੀ, ਬਹੁਤ ਜ਼ਿਆਦਾ ਹੱਥੀ ਚਵਾਈ ਵਾਲਾ।
ਓਕੇ,
ਸੰਧੂ ਸਾਹਿਬ, ਚੋਣ ਵੀ ਆਂਦੀ ਮੈਨੂੰ ਲੱਗਾ।
ਇਸ ਤਰ੍ਹਾਂ ਹੀ ਆ।
ਹਾਂਜੀ ਹਾਂਜੀ।
ਠੀਕ ਆ।
ਐਡੀ ਦੋ ਲੱਖ ਵਾਲੀ ਮੈਂ ਇਹਨੂੰ ਚਵਾਈ ਨਾ ਉਹ ਜਿੱਡੀ ਗਾਂ ਨੂੰ ਆ।
ਓਕੇ
ਜਿਹਨੂੰ ਨਹੀਂ ਵੀ ਵੀਰ ਭਰਾ ਚੋਣ ਦੀ ਜਾ, ਜੋ ਵੀ ਗਾਂ ਚੋਲੂ।
ਓਕੇ ਓਕੇ ਜੀ, ਠੀਕ ਆ।
ਹਾਂਜੀ, ਬਹੁਤ ਜ਼ਿਆਦਾ ਚੰਗਾ ਜੀ, ਬਹੁਤ ਜ਼ਿਆਦਾ।
ਥਾਨ ਚੰਗਾ ਲੱਗਾ। ਤੇ ਲਵ ਇਹਦੀ ਰੇਟ ਕਿੰਨਾ ਕਰ ਦਈਏ? ਧਾਰਾਂ ਦੀਆਂ ਵੀ ਲਾਉਣੀਆਂ?
ਮੈਂ ਨਾ ਲਵਾ ਦਿੰਦੇ ਸੰਧੂ ਸਾਹਿਬ, ਲਵਾ ਦਿੰਦੇ ਆ ਜੀ।
ਚੱਲ ਲਵਾ ਦੇ, ਧਾਰਾਂ ਧੁਰਾਂ ਦੀਆਂ ਲਵਾ ਦੇ ਵੱਛੀ ਨਾ। ਤੇ ਲਓ। ਅੱਛਾ,
ਹਾਂਜੀ, ਪਰ ਆਪਾਂ ਮੁੱਲ ਨਿੱਕੇ ਨਿੱਕੇ ਕਰਨੇ ਆ।
ਚੱਲ ਲਵਾ ਧਾਰਾਂ।
ਹਾਂਜੀ ਹਾਂਜੀ। ਆ ਵੇਖਿਓ, ਇੱਧਰ ਦੇਖੋ,
ਵਾਹ, ਵਾਕਈ ਯਾਰ ਇਹਦੀ ਉਦੋਂ ਵੀ ਧਾਰ ਮੋਟੀ ਕਰਮਾਂ ਵਾਲੀ ਹਨਾ।
ਧਰਤੀ ਛੇ ਕੱਢਦੀ ਆ ਤੇ ਬਹੁਤ ਜ਼ਿਆਦੀ ਸੰਧੂ ਸਾਹਿਬ। ਇੱਧਰ ਚਵਾਈ, ਇੱਧਰ ਦੇਖੋ, ਐ ਕੁੜੀਆਂ ਨਹਿਰਾਂ ਵਗਾਈ ਆਉਂਦੀ ਦੁੱਧ ਦੀਆਂ ਤੇ।
ਠੀਕ ਆ, ਠੀਕ ਆ, ਵਾਹ। ਓਕੇ ਓਕੇ, ਸਿਰਾ ਹੀ ਚੀਜ਼ ਆ।
ਇੱਧਰ ਦੇਖੋ, ਇੱਧਰ ਦੇਖੋ।
ਠੀਕ ਆ ਲਵ, ਫਿਰ ਰੇਟ ਕਰਦੇ ਮੇਰਾ ਭਰਾ ਨਾਲ ਹੀ
ਸੰਧੂ ਸਾਹਿਬ, ਮੁੱਲ ਆਪਾਂ ਨਿਗਾਹ ਜੇ ਕਰ ਦੇਣਾ, ਕੋਈ ਬੰਗਾ ਨਹੀਂ, ਕੋਈ ਪਹਾੜਾ ਨਹੀਂ।
ਕਰਦੇ। ਅੱਛਾ,
ਹਾਂਜੀ, ਐਵੇਂ ਆਖੀ ਜਾਂਦੇ ਸ਼ਾਹੀ ਵਾਲਾ ਗਾਵਾਂ ਗਰਮ ਹੁੰਦੀਆਂ, ਕ੍ਰਾਸ ਬਰੀਡ ਗਰਮ ਹੁੰਦੀਆਂ, ਏਡੀਆਂ ਠੰਡੀਆਂ ਗਾਵਾਂ ਨਹੀਂ ਹੈਗੀਆਂ।
ਕਿ ਕਿੰਨਾ ਕਰਦਾ ਈ?
ਸੰਧੂ ਸਾਹਿਬ, ਇਹਦਾ ਮੁੱਲ ਕਰ ਲਈਏ ਪੰਤਾਲੀ ਹਜ਼ਾਰ ਰੁਪਈਆ।
ਅੱਛਾ, ਜੈਸ ਨੋ,
ਹਾਂਜੀ, ਚਾਲੀ ਹਜ਼ਾਰ ਦੀ ਦੇ ਦਈਏ।
ਦੇ ਦੇ। ਤੇ ਹੋਰ ਕਰਨਾ ਈ
ਹੈਂ, ਨਹੀਂ ਕਰ ਦਈਏ ਹੋਰ ਦੋ ਛੱਡ ਦਈਏ, ਅਠੱਤੀ ਦੇ ਦਈਏ।
ਹਜ਼ਾਰ ਦੇ ਦੀ ਫਿਰ।
ਹੈਂ, ਤੇ ਹੋਰ ਕਰ ਦਈਏ ਇੱਕ ਹਜ਼ਾਰ ਛੱਡ ਦਈਏ ਸੰਧੂ ਸਾਹਿਬ, ਜਿਹੜਾ ਆਪਾਂ ਭਾਅ ਕਰ ਦੇਣੀ ਹੈ ਨਾ ਸੈਂਤੀ ਹਜ਼ਾਰ ਦੀ।
ਠੀਕ ਹੈ, ਦੇ ਦੇ, ਵੇਖ ਲਾ ਤੇਰੀ ਖੁਸ਼ੀ। ਸੈਂਤੀ, ਵਾਹ, ਮੁਫਤ ਯਾਰ ਇਹਦੇ ਉੱਤੇ।
ਇੱਧਰ ਦੇਖੋ ਗਾਂ, ਮੱਝ ਯਾਰ, ਗਾਵਾਂ ਕਾਹਦੀਆਂ ਵੇਖੋ, ਥੱਬਾ ਹੀ ਲਾਈ ਫਿਰਦੀਆਂ ਥੱਲੇ।
ਚਲੋ ਠੀਕ ਆ ਸੱਜਣੋ, ਪਿੰਡ ਸੁਰ ਸਿੰਘ ਪਹੁੰਚ ਕੇ ਮੇਲਾ ਲੁੱਟ ਲਿਓ ਸੈਂਤੀ ਹਜ਼ਾਰ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।